ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੂਰੇ ਪੰਜਾਬ 'ਚ ਵਸਦੇ ਜਾਂ ਬਾਹਰ ਵਸਦੇ ਸਿੱਖਾਂ ਨੂੰ ਬੇਨਤੀ ਕਰਦੇ ਹਾਂ, ਜੋ ਕੱਲ ਰਾਤ ਨੂੰ ਇੱਕ ਵੀਡੀਓ ਵਾਇਰਲ ਹੋਈ ਸੀ ਵੀ ਪੀਲੀਭੀਤ ਕੋਲੇ ਇੱਕ ਗੁਰਦੁਆਰਾ ਸਾਹਿਬ ਦੇ ਵਿੱਚ ਗ੍ਰੰਥੀ ਸਿੰਘ ਦੀ 13 ਸਾਲ ਦੀ ਬੱਚੀ ਦੇ ਨਾਲ ਜੋ ਕੁਕਰਮ ਹੋਇਆ, ਉਸ ਸੰਬੰਧੀ ਇੱਕ ਸਾਡੀ ਕਾਲ ਰਿਕਾਰਡਿੰਗ ਵੀ ਉੱਥੋਂ ਦੇ ਪ੍ਰਧਾਨ ਭਾਈ ਜਸਵੀਰ ਸਿੰਘ ਜੀ ਵਿਰਕ ਹੋਣਾ ਨਾਲ ਹੁੰਦੀ ਆ। ਇਸ ਸੰਬੰਧੀ ਗੱਲਬਾਤ ਇਹ ਹੁੰਦੀ ਆ ਵੀ ਅਸੀਂ ਰਾਤ ਨੂੰ ਹੀ ਪੰਜਾਬ ਤੋਂ ਤੁਰਦੇ ਆ, ਕਿਉਂਕਿ ਸਾਨੂੰ ਸਿੱਖਾਂ ਨੂੰ ਸਮਝਣਾ ਪੈਣਾ ਹੈ ਜਦੋਂ ਗੁਰਦੁਆਰਾ ਸਾਹਿਬ ਦੇ ਵਿੱਚ ਕੋਈ ਵੀ ਸੇਵਾਦਾਰ ਆ, ਚਾਹੇ ਗ੍ਰੰਥੀ ਆ, ਚਾਹੇ ਕੀਰਤਨੀ ਆ, ਚਾਹੇ ਢਾਡੀ ਰਾਗੀ ਜਾਂ ਲਾਂਗਰੀ ਕੋਈ ਵੀ ਆ, ਉਹ ਫਿਰ ਗੁਰੂ ਦਾ ਹੁੰਦਾ। ਤੇ ਜਦੋਂ ਕੋਈ ਵੀ ਉਹਨਾਂ ਦੇ ਪਰਿਵਾਰ ਤੇ ਵਧੀਕੀ ਕਰਦਾ ਜਾਂ ਕਿਤੇ ਉਹਨਾਂ ਦੇ ਧੀ ਭੈਣ ਨਾਲ ਕੋਈ ਗੱਲਬਾਤ ਕਰਦਾ, ਉਹ ਸਮੂਹ ਪੰਥ ਨੂੰ ਟਾਰਗੇਟ ਹੁੰਦੀ ਆ। ਇਸ ਗੱਲ ਨੂੰ ਜਾਣਦੇ ਹੋਏ ਜਦੋਂ ਸਾਨੂੰ ਰਾਤ ਨੂੰ ਪਤਾ ਲੱਗਦਾ ਤੇ ਅਸੀਂ ਕੱਲ ਰਾਤ ਨੂੰ ਹੀ ਪੰਜਾਬ ਤੋਂ ਚਾਲੇ ਪਾ ਲੈਂਦੇ ਆ UP ਵਾਸਤੇ। ਅੱਜ ਅਸੀਂ ਦਿਨੇ ਦੁਪਹਿਰੇ 2 ਵਜੇ ਇੱਥੇ ਪਰਿਵਾਰ ਗੁਰਦੁਆਰਾ ਸਾਹਿਬ ਦੇ ਵਿੱਚ ਸੰਗਤ ਨੂੰ ਮਿਲਦੇ ਆ। ਜਿੰਨੇ ਵੀ ਸਿੱਖ ਪਰਿਵਾਰ ਇੱਥੇ ਨੇੜੇ ਤੇੜੇ UP 'ਚ ਵੱਸਦੇ ਆ, ਉਹਨਾਂ ਚੋਂ ਸਾਰਿਆਂ 'ਚੋਂ ਇੱਕ ਇੱਕ ਮੈਂਬਰ ਜ਼ਰੂਰ ਪਹੁੰਚਿਆ। ਜੋ ਗੱਲਬਾਤ ਹੋਈ ਆ ਰਾਤ ਦੀ ਰਿਕਾਰਡਿੰਗ ਨੂੰ ਲੈ ਕੇ, ਕਾਲ ਰਿਕਾਰਡਿੰਗ ਸੀ, ਪ੍ਰਸ਼ਾਸਨ ਤੱਕ ਪਹੁੰਚੀ ਆ। ਪਹਿਲਾਂ ਪ੍ਰਸ਼ਾਸਨ ਦੀ ਢਿੱਲੀ ਕਾਰਜਕਾਰੀ ਸੀਗੀ ਤੇ ਫੇਰ ਪੁਲਿਸ ਪ੍ਰਸ਼ਾਸਨ ਨੇ ਇੱਥੋਂ ਦਿਆਂ ਨੇ ਸਖਤ ਕਾਰਵਾਈ ਕਰਨੀ ਸ਼ੁਰੂ ਕਰ ਦਿੱਤੀ ਤੇ ਪਹਿਲੋਂ ਇੱਕ ਬੰਦਾ ਫੜਿਆ ਸੀ ਤੇ ਫਿਰ ਰਾਤੇ ਰਾਤ ਇਹਨਾਂ ਨੂੰ ਦੂਜਾ ਵੀ ਫੜਨਾ ਪੈ ਗਿਆ ਤੇ ਜਿਹੜੇ ਦੋ ਹੋਰ ਰਹਿੰਦੇ ਉਹਨਾਂ ਦੀ ਛਾਪੇਮਾਰੀ ਸ਼ੁਰੂ ਕਰ ਦਿੱਤੀ। ਪ੍ਰਸ਼ਾਸਨ ਨੇ 2-4 ਦਿਨਾਂ ਦਾ ਸਮਾਂ ਮੰਗਿਆ ਆ। ਪਹਿਲੋਂ ਤਾਂ ਸੰਗਤ ਇੱਥੋਂ ਜਾਂਦੀ ਸੀਗੀ, ਮਿਲਦੇ ਨਹੀਂ ਸੀਗੇ ਅਫਸਰ, ਪਰ ਸੰਗਤ ਦੇ ਸਹਿਯੋਗ ਨਾਲ ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਜੋ ਫੋਨ ਲਾਇਆ ਜਥੇਦਾਰ ਸਾਹਿਬ ਨੇ, ਉਸ ਕਾਰਨ ਕਰਕੇ ਵੀ ਜਿਹੜੇ ਅਫਸਰ ਮਿਲਦੇ ਨਹੀਂ ਸੀ ਤੇ ਉਹਨਾਂ ਨੂੰ ਸਵੇਰ ਹੁੰਦਿਆਂ ਹੀ ਗੁਰਦੁਆਰਾ ਸਾਹਿਬ ਆਉਣਾ ਪੈ ਗਿਆ। ਫਿਰ ਵੱਡੇ ਅਫਸਰ ਇੱਥੇ ਆਏ, ਉਹਨਾਂ ਨਾਲ ਹੁਣ ਅਸੀਂ ਦੁਪਹਿਰ ਦੇ ਆਏ ਆ ਤੇ 4 ਘੰਟੇ ਬਾਅਦ ਇਹ ਵੀਡੀਓ ਬਣਾਉਣ ਲੱਗੇ ਆ। ਇੱਥੇ ਕਈ ਮੀਟਿੰਗਾਂ ਹੋਈਆਂ, ਗੱਲਾਂ ਬਾਤਾਂ ਹੋਈਆਂ ਤੇ ਉਹਨਾਂ ਨੇ ਸਮਾਂ ਮੰਗਿਆ ਵੀ ਅਸੀਂ ਸਖਤ ਤੋਂ ਸਖਤ ਕਾਰਵਾਈ ਕਰਾਂਗੇ, ਜਿਵੇਂ ਤੁਸੀਂ ਕਹੋਗੇ ਉਵੇਂ ਕਰਾਂਗੇ। ਤੇ ਅਸੀਂ ਵੀ ਇਹ ਗੱਲਬਾਤ ਆਖੀ ਹੈ ਵੀ ਇਹ ਸਾਡੇ ਸਿੱਖ ਸਿਧਾਂਤਾਂ ਦੀ ਗੱਲਬਾਤ ਆ, ਸਾਡੀ ਇੱਜ਼ਤ ਦੀ ਸਿੱਖਾਂ ਦੀ ਗੱਲਬਾਤ ਆ, ਇਸ ਕਰਕੇ ਇਸ 'ਚ ਅਸੀਂ ਕੋਈ ਵੀ ਕੁਤਾਹੀ ਨਹੀਂ ਵਰਤਣ ਦੇਵਾਂਗੇ। ਜੇ ਪੁਲਿਸ ਪ੍ਰਸ਼ਾਸਨ ਸਰਕਾਰ ਇਹ ਵਿਸ਼ਵਾਸ ਦਿਵਾਉਂਦੀ ਆ ਵੀ ਜੋ ਗੱਲਬਾਤ ਇੱਥੇ ਸਿੱਖ ਬੱਚੀ ਨਾਲ ਹੋਈ ਆ ਤੇ ਉਹਨਾਂ ਨੂੰ ਬਣਦੀ ਵੱਧ ਤੋਂ ਵੱਧ ਸਜ਼ਾ ਦਿੱਤੀ ਜਾਊਗੀ ਤੇ ਪਰਿਵਾਰ ਸੰਤੁਸ਼ਟ ਆ, ਤੇ ਨਹੀਂ ਜੋ ਸਿੱਖਾਂ ਦੇ ਸਿਧਾਂਤ ਨੇ ਉਸ ਮੁਤਾਬਕ ਸਿੱਖ ਜੋ ਵੀ ਆਪਦਾ ਕਾਰਵਾਈ ਕਰਨਗੇ ਤੇ ਉਹ ਅਗਲੀ ਕਾਰਵਾਈ ਹੋਊਗੀ। ਇਸ ਕਰਕੇ ਜਿੰਨੇ ਵੀ ਇੱਥੇ ਪਰਿਵਾਰ ਆਏ ਨੇ ਤੇ ਇਸ ਬਾਹਰ ਵਸਦੇ ਸਿੱਖਾਂ ਨੂੰ ਬੇਨਤੀ ਕਰਦੇ ਆ ਵੀ ਉਡੀਕ ਕਰਿਓ ਵੀ ਜੇ ਇੱਥੇ ਲੋੜ ਪੈਂਦੀ ਹੈ ਤੇ ਆਪਣੇ ਤੱਕ ਸੁਨੇਹਾ ਪਹੁੰਚਦਾ ਜ਼ਰੂਰ ਕਰਨਗੇ। ਪਰ ਹੁਣ ਇਹੀ ਗੱਲਬਾਤ ਹੋਈ ਆ, ਪਹਿਲੋਂ ਜਿਹੜੀ ਕਾਰਵਾਈ ਰੁਕ ਗਈ ਸੀ ਤੇ ਹੁਣ ਇਹਨਾਂ ਦੇ ਉੱਤੇ ਦਬਾਅ ਪਿਆ ਵਾ ਤੇ ਸਾਰੇ ਪੱਬਾ ਭਾਰ ਹੋਏ ਵੇ ਆ ਕਰਮਚਾਰੀ ਤੇ ਪਰਿਵਾਰ ਠੀਕ ਆ।
ਜਿਹੜੀ ਬੱਚੀ ਆ 13 ਸਾਲ ਦੀ, ਉਹ ਵੀ ਤੰਦਰੁਸਤ ਆ, ਠੀਕ ਆ ਤੇ ਸਾਰੇ ਏਕੇ ਦੇ ਵਿੱਚ ਆ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਮ ਅੰਮ੍ਰਿਤਪਾਲ ਸਿੰਘ ਮਹਿਰੋਂ ਆ।
ਅੰਮ੍ਰਿਤਪਾਲ ਸਿੰਘ ਮਹਿਰੋਂ।
ਬਲਾਤਕਾਰ ਜਾਂ ਕੋਈ ਹੋਰ ਘਟਨਾ ਵਾਪਰੀ ਆ?
ਜੀ ਜੀ।
ਹਾਂਜੀ, ਕਿਹੜੇ ਜ਼ਿਲ੍ਹੇ 'ਚ ਆ, ਕਿੱਥੇ ਆ ਜੀ?
ਇਹ ਪੀਲੀਭੀਤ ਜ਼ਿਲ੍ਹਾ ਹੈ, ਪੂਰਨਪੁਰ ਤਹਿਸੀਲ ਹੈ।
ਪੀਲੀਭੀਤ। ਕੀ ਪ੍ਰੋਗਰਾਮ ਆ ਹੁਣ ਅੱਗੇ? ਅਸੀਂ ਪੰਜਾਬ ਤੋਂ ਆਉਣਾ ਸੀ। ਭਾਈ ਸਾਹਿਬ, ਉਹ ਬਲਾਤਕਾਰ ਕਰਨ ਵਾਲਾ ਹੈ ਬੰਦਾ ਕਿੱਥੇ ਆ?
ਇਹ ਉੱਥੇ ਹੀ ਹੈ ਜੀ, ਉਸੇ ਪਿੰਡ 'ਚ ਹੀ ਹੈ।
ਤੇ ਫਿਰ ਆਪਾਂ ਇਕੱਠ ਕਾਹਨੂੰ ਕਰਨਾ, ਪਹਿਲਾਂ ਹੀ ਕੰਮ ਕਰ ਦਿੰਦੇ ਆ। ਤੁਸੀਂ ਸਾਨੂੰ ਦੱਸੋ, ਅਸੀਂ ਆ ਜਾਂਦੇ ਆ।
<laughs> ਨਹੀਂ ਨਹੀਂ, ਇਹ ਕੰਮ ਜਿਹੜਾ ਹੈ ਨਾ, ਇਹ ਰੱਬ ਦਾ ਹੱਥ ਆ ਕਿ ਜੇ ਨਾ ਇੱਕ ਪਰਮਾਤਮਾ ਦੇ ਹੱਥ ਵਾਸੇ ਆ, ਪੈਦਾ ਕਰਨਾ ਤੇ ਮਾਰਨਾ, ਇਹ ਦੋ ਚੀਜ਼ਾਂ ਉਹਨੇ ਆਪਣੇ ਹੱਥ 'ਚ ਰੱਖੀਆਂ।
ਬਜ਼ੁਰਗੋ, ਪਤਾ ਕੀ ਆ, ਮੈਂ ਤੁਹਾਨੂੰ ਦੱਸਦਾ।
ਹਾਂਜੀ।
ਪੈਦਾ ਕਰਨਾ ਮਾਰਨਾ ਰੱਬ ਦੇ ਹੱਥ ਆ।
ਜੀ ਜੀ।
ਜੇ ਉਹ ਬਲਾਤਕਾਰ ਕਰਨ ਵਾਲੇ ਬੰਦੇ ਕੁੜੀ ਨੂੰ ਮਾਰ ਜਾਂਦੇ, ਫੇਰ ਆਪਾਂ ਕੀ ਕਰਦੇ?
ਹਾਂ, ਬਿਲਕੁਲ ਮਾਰਦੇ ਆ, ਬਿਲਕੁਲ ਮਾਰਦੇ ਆ।
ਤੇ ਹੁਣ ਮਰਿਆ ਨਾਲੋਂ ਵੀ ਵੱਧ ਆ ਕੁੜੀ ਜਿਹਦਾ ਬਲਾਤਕਾਰ ਹੋ ਗਿਆ।
ਜੀ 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 ਜੀ।
ਫੇਰ ਆਪਾਂ ਇਹਨਾਂ ਚੀਜ਼ਾਂ ਨੂੰ ਛੱਡੀਏ, ਆਪਾਂ ਆਪਦੇ ਸਿਧਾਂਤਾਂ ਤੇ ਕਾਇਮ ਰਹੀਏ।
ਠੀਕ ਹੈ। ਸਾਰਿਆਂ ਨੇ ਅੱਜ ਜਿਹੜੇ ਨੇ ਇਹਨੂੰ ਮੁੱਖ ਮੰਤਰੀ ਨੂੰ ਫੋਨ ਕੀਤੇ ਨੇ।
ਓਕੇ।
3 ਦਿਨ ਦਾ ਸਮਾਂ ਸਾਰਿਆਂ ਪਾਇਆ ਹੈ।
ਜੇ ਉਹ ਬੰਦਾ ਨੇੜੇ ਤੇੜੇ ਹੀ ਆ, ਫੇਰ ਵੇਖਾਂਗੇ ਕਿਹੜਾ ਮੁੱਖ ਮੰਤਰੀ ਪ੍ਰਧਾਨ ਮੰਤਰੀ ਆ, ਫਿਰ ਉਹਦੇ ਘਰੇ ਉਹਦਾ ਹੀ ਸਿਵਾ ਫੂਕ ਦਿੰਨੇ ਆ।
ਹਾਂਜੀ।
ਤੁਸੀਂ ਸਾਨੂੰ ਹੁਕਮ ਲਾਓ, ਅਸੀਂ ਆਉਣ ਲਈ ਤਿਆਰ ਆ।
ਹਾਂ ਚਲੋ, ਇਹ ਜਿਹੜਾ ਨਾ ਹੁਣ ਕੱਲ੍ਹ ਨੂੰ, ਕੱਲ੍ਹ ਨਹੀਂ ਪਰਸੋਂ ਮੀਟਿੰਗ ਮੇਰੀ ਹੋਣੀ ਆ ਤੇ ਪਰਸੋਂ ਸਾਰਿਆਂ ਨਾਲ ਸਲਾਹ ਮਸ਼ਵਰਾ ਕਰ ਲੈਂਦੇ ਆ।
ਹਾਂ,
ਨਹੀਂ ਨਹੀਂ, ਮੋਗਾ ਮੋਗਾ।
ਆਪਾਂ ਆਪਣੇ ਸਿਧਾਂਤ, ਮੈਂ ਤੁਹਾਨੂੰ ਦੱਸਦੇ, ਆਪਾਂ ਸਿਧਾਂਤਾਂ ਤੇ ਕਾਇਮ ਰਹਿਣਾ ਤੇ ਆਪਣੇ ਧਰਮ ਲਈ ਸਿਰ ਦੇਣੇ ਆ। ਤੇ ਜੇ ਕੋਈ ਕਿਸੇ ਵੀ ਬੀਬੀ ਨੂੰ, ਕੋਈ ਕਿਸੇ ਵੀ ਧਰਮ ਦੀ ਆ, ਜੇ ਆਪਣੇ ਜਿਉਂਦੇ ਜੇ ਸਿੱਖਾਂ ਦੇ ਕਿਸੇ ਧੀ ਦਾ ਬਲਾਤਕਾਰ ਹੁੰਦਾ ਨਾ, ਇਦੋਂ ਮਾੜੀ ਗੱਲ ਨਹੀਂ ਕੋਈ ਹੋ ਸਕਦੀ।
ਜੀ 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 ਜੀ। ਮੈਡਮ ਸਾਹਿਬ, ਮੈਂ ਪ੍ਰਸ਼ਾਦਾ ਛਕ ਕੇ ਆਪ ਜੀ ਨੂੰ ਫੋਨ ਕਰਦਾ ਜਰਾ।
ਹਾਂਜੀ ਪ੍ਰਧਾਨ ਸਾਹਿਬ, ਬਸ ਮੈਂ ਇੰਨਾ ਕੁ ਕਹਿਣਾ ਸੀਗਾ ਵੀ ਅਸੀਂ ਸਵੇਰੇ ਸੂਰਜ ਚੜ੍ਹਨ ਤੋਂ ਪਹਿਲਾਂ ਸਿੰਘ ਪੀਲੀਭੀਤ ਹੋਣਗੇ।
ਹਾਂਜੀ,
ਸਵੇਰੇ ਸੂਰਜ ਚੜ੍ਹਨ ਤੋਂ ਪਹਿਲਾਂ ਸਿੰਘ ਪੀਲੀਭੀਤ ਹੋਣਗੇ, ਹੋਰ ਕੋਈ ਆਵੇ ਜਾਂ ਨਾ ਆਵੇ, ਸਿੰਘ ਪਹੁੰਚ ਜਾਣਗੇ।
ਕਦੋਂ ਜੀ?
ਕੱਲ ਨੂੰ ਸਵੇਰੇ ਸੂਰਜ ਚੜ੍ਹਨ ਤੋਂ ਪਹਿਲਾਂ।
ਅੱਛਾ ਅੱਛਾ,
ਹਾਂਜੀ।
ਚਲੋ ਠੀਕ ਹੈ।
ਦੋਸਤੋ, UP ਦੇ ਪੀਲੀਭੀਤ ਦੇ ਵਿੱਚ ਇੱਕ ਸ਼ਰਮਨਾਕ ਘਟਨਾ ਹੋਈ, ਜਿੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਗ੍ਰੰਥੀ ਸਿੰਘ ਦੀ ਸੇਵਾ ਨਿਭਾ ਰਹੇ ਇੱਕ ਗ੍ਰੰਥੀ ਸਿੰਘ ਦੀ 13 ਸਾਲ ਦੀ ਬੇਟੀ ਦੇ ਨਾਲ UP ਦੇ ਹੀ ਇੱਕ ਸ਼ਖਸ ਵੱਲੋਂ ਰੇਪ ਕੀਤਾ ਗਿਆ, ਜਿਸ ਤੋਂ ਬਾਅਦ ਸਿੰਘ ਪਹੁੰਚੇ ਨੇ ਹੁਣ UP ਦੇ ਵਿੱਚ। ਤੁਹਾਡਾ ਕੀ ਕਹਿਣਾ ਹੈ ਇਸ ਮਾਮਲੇ ਤੇ ਜਰੂਰ ਕਮੈਂਟ ਕਰਨਾ ਤੇ ਹੋਰ ਤਾਜ਼ਾ ਖਬਰਾਂ ਦੇ ਲਈ ਬਣੇ ਰਹਿਣਾ Unlimited Gyan ਦੇ ਨਾਲ। ਹੁਣ ਦੇਖੋ ਇਹ ਪੂਰੀ ਵੀਡੀਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੂਰੇ ਪੰਜਾਬ 'ਚ ਵਸਦੇ ਜਾਂ ਬਾਹਰ ਵਸਦੇ ਸਿੱਖਾਂ ਨੂੰ ਬੇਨਤੀ ਕਰਦੇ ਹਾਂ, ਜੋ ਕੱਲ ਰਾਤ ਨੂੰ ਇੱਕ ਵੀਡੀਓ ਵਾਇਰਲ ਹੋਈ ਸੀ ਵੀ ਪੀਲੀਭੀਤ ਕੋਲੇ ਇੱਕ ਗੁਰਦੁਆਰਾ ਸਾਹਿਬ ਦੇ ਵਿੱਚ ਗ੍ਰੰਥੀ ਸਿੰਘ ਦੀ 13 ਸਾਲ ਦੀ ਬੱਚੀ ਦੇ ਨਾਲ ਜੋ ਕੁਕਰਮ ਹੋਇਆ, ਉਸ ਸੰਬੰਧੀ ਇੱਕ ਸਾਡੀ ਕਾਲ ਰਿਕਾਰਡਿੰਗ ਵੀ ਉੱਥੋਂ ਦੇ ਪ੍ਰਧਾਨ ਭਾਈ ਜਸਵੀਰ ਸਿੰਘ ਜੀ ਵਿਰਕ ਹੋਣਾ ਨਾਲ ਹੁੰਦੀ ਆ। ਇਸ ਸੰਬੰਧੀ ਗੱਲਬਾਤ ਇਹ ਹੁੰਦੀ ਆ ਵੀ ਅਸੀਂ ਰਾਤ ਨੂੰ ਹੀ ਪੰਜਾਬ ਤੋਂ ਤੁਰਦੇ ਆ, ਕਿਉਂਕਿ ਸਾਨੂੰ ਸਿੱਖਾਂ ਨੂੰ ਸਮਝਣਾ ਪੈਣਾ ਹੈ ਜਦੋਂ ਗੁਰਦੁਆਰਾ ਸਾਹਿਬ ਦੇ ਵਿੱਚ ਕੋਈ ਵੀ ਸੇਵਾਦਾਰ ਆ, ਚਾਹੇ ਗ੍ਰੰਥੀ ਆ, ਚਾਹੇ ਕੀਰਤਨੀ ਆ, ਚਾਹੇ ਢਾਡੀ ਰਾਗੀ ਜਾਂ ਲਾਂਗਰੀ ਕੋਈ ਵੀ ਆ, ਉਹ ਫਿਰ ਗੁਰੂ ਦਾ ਹੁੰਦਾ। ਤੇ ਜਦੋਂ ਕੋਈ ਵੀ ਉਹਨਾਂ ਦੇ ਪਰਿਵਾਰ ਤੇ ਵਧੀਕੀ ਕਰਦਾ ਜਾਂ ਕਿਤੇ ਉਹਨਾਂ ਦੇ ਧੀ ਭੈਣ ਨਾਲ ਕੋਈ ਗੱਲਬਾਤ ਕਰਦਾ, ਉਹ ਸਮੂਹ ਪੰਥ ਨੂੰ ਟਾਰਗੇਟ ਹੁੰਦੀ ਆ। ਇਸ ਗੱਲ ਨੂੰ ਜਾਣਦੇ ਹੋਏ ਜਦੋਂ ਸਾਨੂੰ ਰਾਤ ਨੂੰ ਪਤਾ ਲੱਗਦਾ ਤੇ ਅਸੀਂ ਕੱਲ ਰਾਤ ਨੂੰ ਹੀ ਪੰਜਾਬ ਤੋਂ ਚਾਲੇ ਪਾ ਲੈਂਦੇ ਆ UP ਵਾਸਤੇ। ਅੱਜ ਅਸੀਂ ਦਿਨੇ ਦੁਪਹਿਰੇ 2 ਵਜੇ ਇੱਥੇ ਪਰਿਵਾਰ ਗੁਰਦੁਆਰਾ ਸਾਹਿਬ ਦੇ ਵਿੱਚ ਸੰਗਤ ਨੂੰ ਮਿਲਦੇ ਆ। ਜਿੰਨੇ ਵੀ ਸਿੱਖ ਪਰਿਵਾਰ ਇੱਥੇ ਨੇੜੇ ਤੇੜੇ UP 'ਚ ਵੱਸਦੇ ਆ, ਉਹਨਾਂ ਚੋਂ ਸਾਰਿਆਂ 'ਚੋਂ ਇੱਕ ਇੱਕ ਮੈਂਬਰ ਜ਼ਰੂਰ ਪਹੁੰਚਿਆ। ਜੋ ਗੱਲਬਾਤ ਹੋਈ ਆ ਰਾਤ ਦੀ ਰਿਕਾਰਡਿੰਗ ਨੂੰ ਲੈ ਕੇ, ਕਾਲ ਰਿਕਾਰਡਿੰਗ ਸੀ, ਪ੍ਰਸ਼ਾਸਨ ਤੱਕ ਪਹੁੰਚੀ ਆ। ਪਹਿਲਾਂ ਪ੍ਰਸ਼ਾਸਨ ਦੀ ਢਿੱਲੀ ਕਾਰਜਕਾਰੀ ਸੀ ਤੇ ਫੇਰ ਪੁਲਿਸ ਪ੍ਰਸ਼ਾਸਨ ਨੇ ਇੱਥੋਂ ਦਿਆਂ ਨੇ ਸਖਤ ਕਾਰਵਾਈ ਕਰਨੀ ਸ਼ੁਰੂ ਕਰ ਦਿੱਤੀ ਤੇ ਪਹਿਲੋਂ ਇੱਕ ਬੰਦਾ ਫੜਿਆ ਸੀ ਤੇ ਫਿਰ ਰਾਤੇ ਰਾਤ ਇਹਨਾਂ ਨੂੰ ਦੂਜਾ ਵੀ ਫੜਨਾ ਪੈ ਗਿਆ ਤੇ ਜਿਹੜੇ ਦੋ ਹੋਰ ਰਹਿੰਦੇ ਉਹਨਾਂ ਦੀ ਛਾਪੇਮਾਰੀ ਸ਼ੁਰੂ ਕਰ ਦਿੱਤੀ। ਪ੍ਰਸ਼ਾਸਨ ਨੇ 2-4 ਦਿਨਾਂ ਦਾ ਸਮਾਂ ਮੰਗਿਆ ਆ। ਪਹਿਲੋਂ ਤਾਂ ਸੰਗਤ ਇੱਥੋਂ ਜਾਂਦੀ ਸੀਗੀ, ਮਿਲਦੇ ਨਹੀਂ ਸੀਗੇ ਅਫਸਰ, ਪਰ ਸੰਗਤ ਦੇ ਸਹਿਯੋਗ ਨਾਲ ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਜੋ ਫੋਨ ਲਾਇਆ ਜਥੇਦਾਰ ਸਾਹਿਬ ਨੇ, ਉਸ ਕਾਰਨ ਕਰਕੇ ਵੀ ਜਿਹੜੇ ਅਫਸਰ ਮਿਲਦੇ ਨਹੀਂ ਸੀ ਤੇ ਉਹਨਾਂ ਨੂੰ ਸਵੇਰ ਹੁੰਦਿਆਂ ਹੀ ਗੁਰਦੁਆਰਾ ਸਾਹਿਬ ਆਉਣਾ ਪੈ ਗਿਆ। ਫਿਰ ਵੱਡੇ ਅਫਸਰ ਇੱਥੇ ਆਏ, ਉਹਨਾਂ ਨਾਲ ਹੁਣ ਅਸੀਂ ਦੁਪਹਿਰ ਦੇ ਆਏ ਆ ਤੇ 4 ਘੰਟੇ ਬਾਅਦ ਇਹ ਵੀਡੀਓ ਬਣਾਉਣ ਲੱਗੇ ਆ। ਇੱਥੇ ਕਈ ਮੀਟਿੰਗਾਂ ਹੋਈਆਂ, ਗੱਲਾਂ ਬਾਤਾਂ ਹੋਈਆਂ ਤੇ ਉਹਨਾਂ ਨੇ ਸਮਾਂ ਮੰਗਿਆ ਵੀ ਅਸੀਂ ਸਖਤ ਤੋਂ ਸਖਤ ਕਾਰਵਾਈ ਕਰਾਂਗੇ, ਜਿਵੇਂ ਤੁਸੀਂ ਕਹੋਗੇ ਉਵੇਂ ਕਰਾਂਗੇ। ਤੇ ਅਸੀਂ ਵੀ ਇਹ ਗੱਲਬਾਤ ਆਖੀ ਹੈ ਵੀ ਇਹ ਸਾਡੇ ਸਿੱਖ ਸਿਧਾਂਤਾਂ ਦੀ ਗੱਲਬਾਤ ਆ, ਸਾਡੀ ਇੱਜ਼ਤ ਦੀ ਸਿੱਖਾਂ ਦੀ ਗੱਲਬਾਤ ਆ, ਇਸ ਕਰਕੇ ਇਸ 'ਚ ਅਸੀਂ ਕੋਈ ਵੀ ਕੁਤਾਹੀ ਨਹੀਂ ਵਰਤਣ ਦੇਵਾਂਗੇ। ਜੇ ਪੁਲਿਸ ਪ੍ਰਸ਼ਾਸਨ ਸਰਕਾਰ ਇਹ ਵਿਸ਼ਵਾਸ ਦਿਵਾਉਂਦੀ ਆ ਵੀ ਜੋ ਗੱਲਬਾਤ ਇੱਥੇ ਸਿੱਖ ਬੱਚੀ ਨਾਲ ਹੋਈ ਆ ਤੇ ਉਹਨਾਂ ਨੂੰ ਬਣਦੀ ਵੱਧ ਤੋਂ ਵੱਧ ਸਜ਼ਾ ਦਿੱਤੀ ਜਾਊਗੀ ਤੇ ਪਰਿਵਾਰ ਸੰਤੁਸ਼ਟ ਆ, ਤੇ ਨਹੀਂ ਜੋ ਸਿੱਖਾਂ ਦੇ ਸਿਧਾਂਤ ਨੇ ਉਸ ਮੁਤਾਬਕ ਸਿੱਖ ਜੋ ਵੀ ਆਪਦਾ ਕਾਰਵਾਈ ਕਰਨਗੇ ਤੇ ਉਹ ਅਗਲੀ ਕਾਰਵਾਈ ਹੋਊਗੀ। ਇਸ ਕਰਕੇ ਜਿੰਨੇ ਵੀ ਇੱਥੇ ਪਰਿਵਾਰ ਆਏ ਨੇ ਤੇ ਇਸ ਬਾਹਰ ਵਾਸਤੇ ਸਿੱਖਾਂ ਨੂੰ ਬੇਨਤੀ ਕਰਦੇ ਆ ਵੀ ਉਡੀਕ ਕਰਿਓ ਵੀ ਜੇ ਇੱਥੇ ਲੋੜ ਪੈਂਦੀ ਹੈ ਤੇ ਆਪਣੇ ਤੱਕ ਸੁਨੇਹਾ ਪਹੁੰਚਦਾ ਜ਼ਰੂਰ ਕਰਨਗੇ। ਪਰ ਹੁਣ ਇਹੀ ਗੱਲਬਾਤ ਹੋਈ ਆ, ਪਹਿਲੋਂ ਜਿਹੜੀ ਕਾਰਵਾਈ ਰੁਕ ਗਈ ਸੀ ਤੇ ਹੁਣ ਇਹਨਾਂ ਦੇ ਉੱਤੇ ਦਬਾਅ ਪਿਆ ਵਾ ਤੇ ਸਾਰੇ ਪੱਬਾ ਭਾਰ ਹੋਏ ਵੇ ਆ ਕਰਮਚਾਰੀ, ਤੇ ਪਰਿਵਾਰ ਠੀਕ ਆ, ਜਿਹੜੀ ਬੱਚੀ ਆ 13 ਸਾਲ ਦੀ ਉਹ ਵੀ ਤੰਦਰੁਸਤ ਆ, ਠੀਕ ਆ, ਤੇ ਸਾਰੇ ਏਕੇ ਦੇ ਵਿੱਚ ਆ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਮ ਅੰਮ੍ਰਿਤਪਾਲ ਸਿੰਘ ਮਹਿਰੋਂ ਆ।
ਅੰਮ੍ਰਿਤਪਾਲ ਸਿੰਘ ਮਹਿਰੋਂ।
ਬਲਾਤਕਾਰ ਜਾਂ ਕੋਈ ਹੋਰ ਘਟਨਾ ਵਾਪਰੀ ਆ?
ਜੀ ਜੀ।
ਹਾਂਜੀ, ਕਿਹੜੇ ਜ਼ਿਲ੍ਹੇ 'ਚ ਆ, ਕਿੱਥੇ ਆ ਜੀ?
ਇਹ ਪੀਲੀਭੀਤ ਜ਼ਿਲ੍ਹਾ ਹੈ, ਪੂਰਨਪੁਰ ਤਹਿਸੀਲ ਹੈ।
ਪੀਲੀਭੀਤ। ਕੀ ਪ੍ਰੋਗਰਾਮ ਆ ਹੁਣ ਅੱਗੇ? ਅਸੀਂ ਪੰਜਾਬ ਤੋਂ ਆਉਣਾ ਸੀ। ਭਾਈ ਸਾਹਿਬ, ਉਹ ਬਲਾਤਕਾਰ ਕਰਨ ਵਾਲਾ ਹੈ ਬੰਦਾ ਕਿੱਥੇ ਆ?
ਇਹ ਉੱਥੇ ਹੀ ਹੈ ਜੀ, ਉਸੇ ਪਿੰਡ 'ਚ ਹੀ ਹੈ।
ਤੇ ਫਿਰ ਆਪਾਂ ਇਕੱਠ ਕਾਹਨੂੰ ਕਰਨਾ, ਪਹਿਲਾਂ ਹੀ ਕੰਮ ਕਰ ਦਿੰਦੇ ਆ। ਤੁਸੀਂ ਸਾਨੂੰ ਦੱਸੋ, ਅਸੀਂ ਆ ਜਾਂਦੇ ਆ।
ਨਹੀਂ ਨਹੀਂ, ਇਹ ਕੰਮ ਜਿਹੜਾ ਹੈ ਨਾ, ਇਹ ਰੱਬ ਦਾ ਹੱਥ ਆ ਕਿ ਜੇ ਨਾ ਇੱਕ ਪਰਮਾਤਮਾ ਦੇ ਹੱਥ ਵਾਸੇ ਆ, ਪੈਦਾ ਕਰਨਾ ਤੇ ਮਾਰਨਾ, ਇਹ ਦੋ ਚੀਜ਼ਾਂ ਉਹਨੇ ਆਪਣੇ ਹੱਥ 'ਚ ਰੱਖੀਆਂ।
ਬਜ਼ੁਰਗੋ, ਪਤਾ ਕੀ ਆ, ਮੈਂ ਤੁਹਾਨੂੰ ਦੱਸਦਾ।
ਹਾਂਜੀ।
ਪੈਦਾ ਕਰਨਾ ਮਾਰਨਾ ਰੱਬ ਦੇ ਹੱਥ ਆ।
ਜੀ ਜੀ।
ਜੇ ਉਹ ਬਲਾਤਕਾਰ ਕਰਨ ਵਾਲੇ ਬੰਦੇ ਕੁੜੀ ਨੂੰ ਮਾਰ ਜਾਂਦੇ, ਫੇਰ ਆਪਾਂ ਕੀ ਕਰਦੇ?
ਹਾਂ, ਬਿਲਕੁਲ ਮਾਰਦੇ ਆ, ਬਿਲਕੁਲ ਮਾਰਦੇ ਆ।
ਤੇ ਹੁਣ ਮਰਿਆ ਨਾਲੋਂ ਵੀ ਵੱਧ ਆ ਕੁੜੀ ਜਿਹਦਾ ਬਲਾਤਕਾਰ ਹੋ ਗਿਆ।
ਜੀ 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 ਜੀ।
ਫੇਰ ਆਪਾਂ ਇਹਨਾਂ ਚੀਜ਼ਾਂ ਨੂੰ ਛੱਡੀਏ, ਆਪਾਂ ਆਪਦੇ ਸਿਧਾਂਤਾਂ ਤੇ ਕਾਇਮ ਰਹੀਏ।
ਠੀਕ ਹੈ। ਸਾਰਿਆਂ ਨੇ ਅੱਜ ਜਿਹੜੇ ਨੇ ਇਹਨੂੰ ਮੁੱਖ ਮੰਤਰੀ ਨੂੰ ਫੋਨ ਕੀਤੇ ਨੇ।
ਓਕੇ।
3 ਦਿਨ ਦਾ ਸਮਾਂ ਸਾਰਿਆਂ ਪਾਇਆ ਹੈ।
ਜੇ ਉਹ ਬੰਦਾ ਨੇੜੇ ਤੇੜੇ ਹੀ ਆ, ਫੇਰ ਵੇਖਾਂਗੇ ਕਿਹੜਾ ਮੁੱਖ ਮੰਤਰੀ ਪ੍ਰਧਾਨ ਮੰਤਰੀ ਆ, ਫਿਰ ਉਹਦੇ ਘਰੇ ਉਹਦਾ ਹੀ ਸੇਵਾ ਫੂਕ ਦਿੰਦੇ ਆ।
ਹਾਂਜੀ।
ਤੁਸੀਂ ਸਾਨੂੰ ਹੁਕਮ ਲਾਓ, ਅਸੀਂ ਆਉਣ ਲਈ ਤਿਆਰ ਆ।
ਹਾਂ, ਚਲੋ ਇਹ ਜਿਹੜਾ ਨਾ ਹੁਣ ਕੱਲ੍ਹ ਨੂੰ, ਕੱਲ੍ਹ ਨਹੀਂ ਪਰਸੋਂ ਮੀਟਿੰਗ ਮੇਰੀ ਹੋਣੀ ਆ।
ਹਾਂ,
ਤੇ ਪਰਸੋਂ ਸਾਰਿਆਂ ਨਾਲ ਸਲਾਹ ਮਸ਼ਵਰਾ ਕਰ ਲੈਂਦੇ ਆ। ਨਹੀਂ ਨਹੀਂ, ਮੋਗਾ ਮੋਗਾ।
ਆਪਾਂ ਆਪਣੇ ਸਿਧਾਂਤ, ਮੈਂ ਤੁਹਾਨੂੰ ਦੱਸਦੇ, ਆਪਾਂ ਸਿਧਾਂਤਾਂ ਤੇ ਕਾਇਮ ਰਹਿਣਾ ਤੇ ਆਪਣੇ ਧਰਮ ਲਈ ਸਿਰ ਦੇਣੇ ਆ। ਤੇ ਜੇ ਕੋਈ ਕਿਸੇ ਵੀ ਬੀਬੀ ਨੂੰ, ਕੋਈ ਕਿਸੇ ਵੀ ਧਰਮ ਦੀ ਆ, ਜੇ ਆਪਣੇ ਜਿਉਂਦੇ ਜੇ ਸਿੱਖਾਂ ਦੇ ਕਿਸੇ ਨੇ ਧੀ ਦਾ ਬਲਾਤਕਾਰ ਹੁੰਦਾ ਨਾ, ਇਦੋਂ ਮਾੜੀ ਗੱਲ ਨਹੀਂ ਕੋਈ ਹੋ ਸਕਦੀ।
ਜੀ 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 ਜੀ। ਮੈਡਮ ਸਾਹਿਬ, ਮੈਂ ਪ੍ਰਸ਼ਾਦਾ ਛਕ ਕੇ ਆਪ ਜੀ ਨੂੰ ਫੋਨ ਕਰਦਾ ਜਰਾ।
ਹਾਂਜੀ ਪ੍ਰਧਾਨ ਸਾਹਿਬ, ਬਸ ਮੈਂ ਇੰਨਾ ਕੁ ਕਹਿਣਾ ਸੀਗਾ ਵੀ ਅਸੀਂ ਸਵੇਰੇ ਸੂਰਜ ਚੜ੍ਹਨ ਤੋਂ ਪਹਿਲਾਂ ਸਿੰਘ ਪੀਲੀਭੀਤ ਹੋਣਗੇ।
ਹਾਂਜੀ।
ਸਵੇਰੇ ਸੂਰਜ ਚੜ੍ਹਨ ਤੋਂ ਪਹਿਲਾਂ ਸਿੰਘ ਪੀਲੀਭੀਤ ਹੋਣਗੇ, ਹੋਰ ਕੋਈ ਆਵੇ ਜਾਂ ਨਾ ਆਵੇ, ਸਿੰਘ ਪਹੁੰਚ ਜਾਣਗੇ।
ਕਦੋਂ ਜੀ?
ਕੱਲ ਨੂੰ ਸਵੇਰੇ ਸੂਰਜ ਚੜ੍ਹਨ ਤੋਂ ਪਹਿਲਾਂ।
ਅੱਛਾ ਅੱਛਾ,
ਹਾਂਜੀ।
ਚਲੋ ਠੀਕ ਹੈ।